ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਭਾਈ ਸਾਹਿਬ bhai amritpal singh ਜੀ ਜੋ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਖਲੋਤੇ ਹਨ, ਉਹਨਾਂ ਦੇ ਪਿਤਾ ਆਪਣੇ ਦਰਮਿਆਨ ਪਹੁੰਚੇ ਹਨ, ਚਾਚਾ ਜੀ ਪਹੁੰਚੇ ਹਨ। ਧੰਨਵਾਦ ਉਹਨਾਂ ਦਾ, ਸਾਰੀ ਸੰਗਤ ਦਾ ਜੋ ਵੀ ਸੰਗਤ ਉਹਨਾਂ ਦੇ ਨਾਲ ਪਹੁੰਚੀ ਹਨ। ਹੁਣ ਬੇਨਤੀ ਹੈ ਭਾਈ ਗੁਰਸੇਵਕ ਸਿੰਘ ਨੂੰ, ਭਾਈ ਆਣ ਕੇ ਜੋ ਵੀ ਵਿਚਾਰਾਂ ਹਨ ਸੰਗਤ ਨੂੰ ਸੰਬੋਧਨ ਕਰਨ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੀ ਭਾਂਤ ਸਾਰੀ ਸੰਗਤ ਨੂੰ ਪਤਾ ਹੈ ਕਿ ਕੌਮ ਦਾ ਬਹਾਦਰ ਜਰਨੈਲ ਸਾਡਾ ਅੰਮ੍ਰਿਤਪਾਲ ਭਾਈ ਦੀਪ ਸਿੱਧੂ, ਜਿਹੜੇ ਇਹ ਪੰਥ ਦੀ ਖਾਤਰ ਤੁਰੇ ਸੀ, ਸਾਡੀ ਨਸਲ ਦੀ ਖਾਤਰ ਤੁਰੇ ਸੀ, ਇਹ ਧਰਤੀ ਦੀ ਖਾਤਰ ਤੁਰੇ ਸੀ, ਇਹ ਹੋਂਦ ਦੀ ਲੜਾਈ ਦੀ ਖਾਤਰ ਤੁਰੇ ਸੀ।
ਭਲੀ ਭਾਂਤ ਪਤਾ ਏ, ਇਹ ਰਾਜਨੀਤਿਕ ਲੋਕ ਜੋ ਧੱਕੇਸ਼ਾਹੀ ਪਹਿਲਾਂ ਵੀ ਕਰਦੇ ਆਏ ਆ, ਹੁਣ ਵੀ ਕਰਦੇ ਆਏ ਆ। ਇਹਨਾਂ ਨੂੰ ਠੱਲ ਪਾਉਣ ਦੇ ਖਾਤਰ ਭਾਈ ਅਮ੍ਰਿਤਪਾਲ ਜੀ ਸਾਡੇ ਧਰਤੀ ਦੇ ਵਿੱਚ ਆਣ ਕੇ, ਵਿਦੇਸ਼ ਦੀ ਧਰਤੀ ਛੱਡ ਕੇ ਪੰਜਾਬ ਦੀ ਧਰਤੀ ਤੇ ਆ ਕੇ ਨੌਜਵਾਨਾਂ ਨੂੰ ਦੱਸਣ ਆਏ ਕਿ ਤੁਸੀਂ ਗੁਲਾਮ ਜੋ ਇਹਨਾਂ ਲੀਡਰਾਂ ਦੇ, ਤੁਸੀਂ ਗੁਲਾਮੀ ਨੂੰ ਮਨਜ਼ੂਰ ਨਾ ਕਰੋ। ਅਸੀਂ ਵਾਰਸ ਹਾਂ ਧੰਨ ਧੰਨ ਬਾਬੇ ਦੀਪ ਸਿੰਘ ਦੇ, ਅਸੀਂ ਵਾਰਸ ਹਾਂ ਧੰਨ ਧੰਨ ਬਾਬੇ ਹਰੀ ਸਿੰਘ ਨਲੂਏ ਦੇ, ਅਸੀਂ ਵਾਰਸ ਹਾਂ ਧੰਨ ਧੰਨ ਬਾਬੇ ਤਾਰਾ ਸ਼ਹੀਦ ਦੇ। ਆਪਾਂ ਯੋਧਿਆਂ ਦੀ ਧਰਤੀ ਦੇ ਵਾਰਸ ਹਾਂ, ਅਸੀਂ ਮਾਝੇ ਦੀ ਧਰਤੀ ਦੇ ਵਾਰਸ ਹਾਂ, ਅਸੀਂ ਜਰਨੈਲਾਂ ਦੀ ਧਰਤੀ ਦੇ ਵਾਰਸ ਹਾਂ। ਇਹ ਬੰਦੀ ਸਿੰਘ ਇਹ ਸਾਡੇ ਪਾਪਾਂ ਦਾ ਕਰਜ਼ਾ ਲਾਹੁਣ ਦੇ ਆਣਾ। ਗੁਰੂ ਤੋਂ ਬੇਮੁਖ ਅਸੀਂ ਹੋਏ, ਭਾਅ ਭਾਅ ਦੇ ਨਸ਼ੇ ਅਸੀਂ ਕੀਤੇ, ਪੁੱਠਿਆਂ ਘਰਾਂ 'ਚ ਅਸੀਂ ਪੈ ਗਏ। ਜਦੋਂ ਕਲਗੀਆਂ ਵਾਲੇ ਨੂੰ ਸੰਸਾਰ ਦਾ ਮਿਹਣਾ ਵੱਜਦਾ ਸੀ, ਇਹ ਬੰਦੀ ਸਿੰਘ, ਇਹ ਜਰਨੈਲ ਕੌਮ ਦੇ, ਇਹ ਹੀਰੇ ਪੁੱਤ ਮਾਵਾਂ ਦੇ, ਇਹ ਦੱਸਦੇ ਸੀ ਕਿ ਅਜੇ ਕਲਗੀਆਂ ਵਾਲੇ ਦੇ ਪੁੱਤ ਜਿਉਂਦੇ ਆ, ਅਜੇ ਮੁੱਕੇ ਨਹੀਂ। ਅਸੀਂ ਇਹ ਧਰਤੀ ਦੇ ਵਾਰਸ ਆ। ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਪੰਜਾਬ ਵਹੀਰ ਚਲਾਈ, ਇਹਨਾਂ ਦੱਸਿਆ ਨੌਜਵਾਨੀ ਨੂੰ ਨਸ਼ੇ ਤੋਂ ਬਾਹਰ ਆਓ। ਮਾਵਾਂ ਰੋਂਦੀਆਂ ਉਹਨਾਂ ਪੁੱਤਾਂ ਨੂੰ ਜਿਹੜੇ ਨਸ਼ੇ ਦੇ ਵਿੱਚ ਪੈ ਕੇ, ਟੀਕੇ ਲਾ ਕੇ ਨਾਲੀਆਂ ਦੇ ਵਿੱਚ ਡਿੱਗੇ ਆ। ਸੁਹਾਗਣ ਰੋਂਦੀਆਂ ਆ ਆਪਦੇ ਘਰ ਵਾਲਿਆਂ ਨੂੰ ਜਿਹੜੇ ਅੱਜ ਕਾਲ ਚਲਾਣਾ ਕਰਦੇ ਆ। ਆਉਣ ਵਾਲੀ ਪੀੜ੍ਹੀ ਰੋਂਦੀ ਆ ਆਪਦੇ ਬਾਪੂਆਂ ਨੂੰ ਕਿ ਸਾਡੇ ਪਿਓ ਕਿੱਥੇ ਗਏ, ਸਾਡੇ ਭਰਾ ਕਿੱਥੇ ਗਏ। ਇਹਨਾਂ ਲੀਡਰਾਂ ਸਾਨੂੰ ਝੂਠੇ ਦਾਅਵੇ ਕੀਤੇ। ਇਹ ਨਚਾਰਾ ਜਿਹੜੇ ਨਚਾਰ ਲੀਡਰ ਆ, ਸਾਨੂੰ ਪੁੱਠੇ ਰਾਹ ਵੱਲ ਖਿੱਚ ਕੇ ਗਏ। ਜਿਹੜੀ ਪਾਰਟੀ ਆਉਂਦੀ ਆ, ਇਹ ਝੂਠਾ ਵਾਅਦਾ ਕਰਦੀ ਆ ਕਿ ਅਸੀਂ 10 ਦਿਨਾਂ ਦੇ ਵਿੱਚ, ਅਸੀਂ ਮਹੀਨੇ ਦੇ ਵਿੱਚ।